ਤੋ ਦਸਵੇਂ ਮਹਾਰਾਜ ਜੀ, ਜਿੱਥੇ ਅੱਜ ਕੱਲ੍ਹ ਹੇਮਕੁੰਡ ਹੈ, ਹੇਮ ਨਾਮ ਬਰਫ਼ ਦਾ ਹੈ, ਕੁੰਡ ਨਾਮ ਤਲਾਅ ਦਾ ਹੈ, ਉੱਥੇ ਬੜੇ ਲੰਮੇ ਸਮੇਂ ਤੋਂ ਤਪੱਸਿਆ ਕਰਦੇ ਸੀ। ਪਹਿਲਾਂ ਜਿੱਥੇ ਅੱਜ ਕੱਲ੍ਹ ਹਜ਼ੂਰ ਸਾਹਿਬ ਹੈ, ਇੱਥੇ ਰਿਖੀ ਸਨ 9। ਉਹਨਾਂ ਦੇ ਮੁਖੀ ਦਾ ਨਾਂ ਸੀ ਨੰਦ ਰਿਖੀ। ਇਹਨਾਂ ਦੇ ਗੁਰੂ ਦਾ ਨਾਂ ਸੀ ਬ੍ਰਹਮਾਨੰਦ ਜੀ। ਸਤਯੁਗ ਦੇ ਅਖੀਰ ਦੀ ਗੱਲ ਹੈ। ਜਦੋਂ ਮਹਾਰਾਜ ਇੱਥੇ ਆਏ, ਕਹਿੰਦੇ ਸੱਚੇ ਪਾਤਸ਼ਾਹ ਇੱਥੇ ਥੜਾ ਹੈ, ਧਰਤੀ 'ਚ ਦੱਬ ਗਿਆ। ਗੁਰੂ ਜੀ ਕਹਿੰਦੇ ਸਾਨੂੰ ਪਤਾ ਹੈ, ਸਾਡੀਆਂ ਖੜਾਵਾਂ ਵੀ ਨੇ, ਕਮੰਡਲ ਵੀ ਹੈ, ਮਾਲਾ ਵੀ ਹੈ, ਪੁੱਟਿਆ ਉਹ ਚੀਜ਼ਾਂ ਨਿਕਲ ਆਈਆਂ। ਅਸੀਂ ਕਹਿੰਦੇ ਸਾਡੇ ਗੁਰੂ ਬ੍ਰਹਮਾਨੰਦ ਨੇ ਕਿਹਾ ਸੀ ਇੱਕ ਨਿਰੰਜਣੀ ਜੋਤ, ਰੱਬ ਦੀ ਜੋਤ ਇੱਥੇ ਤਪੱਸਿਆ ਕੀਤੀ ਹੈ ਤੇ ਉਹਨਾਂ ਦੀ ਇੰਨੀ ਬੰਦਗੀ ਹੈ, ਜਿਹੜਾ ਉਹਨਾਂ ਦੇ ਪਿਆਰ ਨਾਲ ਦਰਸ਼ਨ ਕਰੇਗਾ ਉਹ ਵੀ ਬਖਸ਼ਿਆ ਜਾਏਗਾ। ਕਹਿੰਦੇ ਅਸੀਂ ਫਿਰ ਉਦੋਂ ਦੇ ਕਰਦੇ ਤਪੱਸਿਆ, ਇੰਤਜ਼ਾਰ ਕਰਦੇ ਸੀ ਕਿ ਦਸਵੇਂ ਮਹਾਰਾਜ ਦੇ ਦਰਸ਼ਨ ਹੋ ਜਾਣ, ਬਸ ਥੋੜ੍ਹੀ ਜਿਹੀ ਸੋਝੀ ਸੀ ਉਹਨਾਂ ਨੂੰ। ਉਹਨਾਂ ਨੇ 21,60,000 ਸਾਲ ਤਪੱਸਿਆ ਕੀਤੀ ਕਿ ਕਲਯੁਗ ਵਿੱਚ ਦਸਵੇਂ ਮਹਾਰਾਜ ਜੀ ਦੇ ਦਰਸ਼ਨ ਹੋ ਜਾਣ ਸੱਚੇ ਪਾਤਸ਼ਾਹ ਦੇ। ਇੰਨਾ ਲੰਮਾ ਸਮਾਂ। ਔਰ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਇਹਨਾਂ ਦਾ ਟਾਈਮ ਹੀ ਨਹੀਂ ਹੈ, ਇਹਨਾਂ ਨੂੰ ਮਹਾਰਾਜ ਬਾਰੇ ਪਤਾ ਹੀ ਕੱਖ ਨਹੀਂ। ਹਰ ਇਨਸਾਨ ਆਪਣਾ ਭਲਾ ਚਾਹੁੰਦਾ, ਪਰ ਭਲੇ ਦਾ ਵੀ ਨਹੀਂ ਪਤਾ ਕਿ ਸਾਡਾ ਕਿਸ ਤਰ੍ਹਾਂ ਹੋਣਾ, ਪਤਾ ਹੀ ਕੁਛ ਨਹੀਂ। ਸੋ ਫਿਰ ਮਹਾਰਾਜ ਕਹਿੰਦੇ 9 ਦਿਨ ਰੁਕ ਜਾਓ। ਤਾਂ ਗੁਰੂ ਜੀ ਇੱਥੋਂ ਹੀ ਹੇਮਕੁੰਡ ਆਏ ਸਨ, ਕਈ ਯੁੱਗ ਤਪੱਸਿਆ। ਸੋ ਗੁਰੂ ਜੀ ਕਹਿੰਦੇ ਦੇਖੋ ਅਕਾਲ ਪੁਰਖ ਪਿਤਾ ਜੀ ਦਾ ਹੁਕਮ ਹੈ, ਮੈਂ ਸੰਸਾਰ ਵਿੱਚ ਜਾਣਾ। ਰਿਖੀ ਕਹਿੰਦੇ ਨੇ ਐ ਸ਼੍ਰੋਮਣੀ ਰਿਖੀ ਜੀ, ਕੋਈ ਫੁਰਨਾ ਤਾਂ ਨਹੀਂ ਆ ਗਿਆ ਸੰਸਾਰੀ? ਨਹੀਂ ਨਹੀਂ, ਕਿਤੇ ਨਹੀਂ। ਤੁਸੀਂ ਇਹ ਆਖਦੇ ਹੋ, ਇਹ ਬਚਨ ਕਰਦੇ ਹੋ ਕਿ ਇਹ ਬਿਧ ਕਰਤ ਤਪੱਸਿਆ ਪਾਇਓ ਦੁਆਇ ਤੇ ਇੱਕ ਪਾਣੀ ਵਿੱਚ ਪਾਣੀ। ਮਹਾਰਾਜ ਜਦੋਂ ਤੁਸੀਂ ਅਕਾਲ ਪੁਰਖ ਨਾਲ ਮਿਲ ਗਏ, ਉੱਥੇ ਕੌਣ ਹੁਕਮ ਕਰਦਾ ਤੇ ਕੌਣ ਹੁਕਮ ਸੁਣਦਾ? ਗੁਰੂ ਜੀ ਕਹਿੰਦੇ ਰਿਖੀ ਜੀ ਇਸ ਤਰ੍ਹਾਂ ਨਹੀਂ ਹੈ ਜਿਵੇਂ ਤੁਸੀਂ ਸਮਝਦੇ ਹੋ। ਸਮੁੰਦਰ ਦੇਖਿਆ ਬੜਾ ਵੱਡਾ ਹੈ? ਹਾਂ, ਕਹਿੰਦੇ ਦੇਖਿਆ, ਉਹਦੇ ਵਿੱਚ ਵੀ ਲਹਿਰਾਂ ਨੇ। ਇਸੇ ਤਰ੍ਹਾਂ ਅਕਾਲ ਪੁਰਖ ਹੁਕਮ ਕਰਦਾ ਹੈ, ਉਹ ਸੁੰਨ ਮੁੰਨ ਨਹੀਂ ਹੈ, ਉਹ ਸਭ ਜਾਣਦਾ ਹੈ, ਸਭ ਕੁਝ ਜਾਣੇ ਜਾਣ ਬੁੱਝ ਵਿਚਾਰਦਾ। ਕੌਣ ਦੁਖੀ ਹੈ ਕੌਣ ਸੁਖੀ ਹੈ, ਉਹ ਅੰਤਰਜਾਮੀ ਹੈ, ਇਹਨੂੰ ਪਤਾ ਹੀ ਕੱਖ ਨਹੀਂ, ਇਹੋ ਜਿਹਾ ਨਹੀਂ ਹੈ ਉਹ ਰਿਖੀ ਜਨੋ। ਇਸ ਕਰਕੇ ਜਾਣਾ ਅਕਾਲ ਪੁਰਖ ਪਿਤਾ ਦਾ ਹੁਕਮ ਹੈ।